ਸਵਾਗਤ ਹੈ ਦੋਸਤੋ ਮੇਰੇ YouTube channel Vicky Pigeon Club ਦੇ ਵਿੱਚ। ਤੇ ਆਜੋ ਤੁਹਾਨੂੰ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਈਏ। ਆਪਾਂ ਆਏ ਸੀ ਬਾਹਰ ਬਾਈ ਕੋਲ ਤੇ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਨ ਆਏ ਸੀਗੇ। ਲੋ ਜੀ, ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰੋ। ਤੇ ਬਾਈ ਨੇ ਕਬੂਤਰ ਰੱਖੇ ਨੇ ਬਾਈ, ਦੇਸੀ ਵੀ ਰੱਖੇ ਨੇ ਬਾਈ। ਦੇਸੀ ਥੋੜ੍ਹੇ ਜਿਹੇ ਕਬੂਤਰ ਨੇ, ਜ਼ਿਆਦਾਤਰ ਮਲਵਈ ਕਬੂਤਰ ਨੇ। ਤੇ ਆਹ ਬਾਈ ਦਾ ਸ਼ੌਂਕ ਆ, ਸ਼ੌਂਕ ਤੁਸੀਂ ਦੇਖ ਸਕਦੇ ਹੋ ਬਾਈ ਕਿਵੇਂ ਰੱਖੇ ਹੋਏ ਨੇ। ਇਹ ਬਿਲਕੁਲ ਜ਼ਮੀਨ ਦੇ ਨਾਲ ਰੱਖੇ ਹੋਏ ਕਬੂਤਰ ਨੇ ਬਾਈ। ਤੇ ਆਸੇ ਪਾਸੇ ਸਾਰੇ ਪਾਸੇ ਦੋ ਤਿੰਨ ਮੰਜ਼ਲੀਆਂ ਘਰ ਬਣੇ ਹੋਏ ਨੇ। ਬਾਈ ਨੇ ਐ ਨੀਵੀਂ ਜਗ੍ਹਾ ਤੇ ਰੱਖੇ ਹੋਏ ਨੇ। ਆਹ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ ਜੀ, ਆਹ ਦੋ ਦੋ ਤਿੰਨ ਤਿੰਨ ਮੰਜ਼ਿਲ ਘਰ ਬਣੇ ਹੋਏ ਨੇ। ਉੱਪਰ ਅੱਡਾ ਲਾਇਆ, ਛਤਰੀ ਲਾਈ ਹੈ ਬਾਈ ਨੇ, ਤੇ ਨੀਚੇ ਛਤਰੀ 'ਚ ਗਜਾ ਕੇ ਫੇਰ ਬਾਈ ਕਬੂਤਰ ਉੱਪਰ ਛੱਡਦਾ ਆ। ਤੇ ਆਹ ਤੁਸੀਂ ਸ਼ੌਂਕ ਕਰੋ। ਲੋ ਜੀ, ਕੁਛ ਕਬੂਤਰ ਇੱਧਰ ਹੀ ਬੰਦ ਕੀਤੇ ਹੋਏ ਨੇ, ਤੁਹਾਨੂੰ ਇੱਧਰਲੇ ਕਬੂਤਰਾਂ ਦਾ ਵੀ ਸ਼ੌਂਕ ਕਰਾ ਦਿੰਦੇ ਆ, ਦੇਖ ਲਓ। ਇਹ ਲਓ ਜੀ, ਵਿੱਚ ਦੇਸੀ ਕਬੂਤਰ ਆ ਬਾਈ, ਵਿੱਚ ਹੀ ਮਲਵਈ ਕਬੂਤਰ ਨੇ ਬਾਈ। ਦੇਸੀ ਕਬੂਤਰ ਬਾਈ ਦੇ ਥੋੜ੍ਹੇ ਜਿਹੇ ਨੇ ਬਾਈ, ਬਾਕੀ ਸਾਰੇ ਮਲਵਈ ਕਬੂਤਰ ਨੇ। ਕਬੂਤਰਾਂ ਦਾ ਹੀ ਸ਼ੌਂਕ ਕਰ ਸਕਦੇ ਹੋ। ਤੇ ਆਹ ਕਬੂਤਰ ਬਾਈ ਦਾਣਾ ਪਾ ਰਿਹਾ। ਤੇ ਆਹ ਕਬੂਤਰ ਨੇ ਸਾਰੇ ਜਿੰਨੇ ਵੀ ਹੈਗੇ ਨੇ। ਤੇ ਵਿੱਚ ਕਬੂਤਰ ਆ ਦੇਖੋ ਜੀ, ਆਹ ਕਬੂਤਰ ਬਾਹਲਾ ਹੀ ਚੰਗਾ ਕਬੂਤਰ ਆ ਬਾਈ ਦਾ। ਦੇਖੋ, ਇਹ ਬੱਚਿਆਂ ਨੂੰ ਦਾਣਾ ਦੇਣ ਚੱਲਿਆ ਜੀ, ਤੇ ਬੱਚੇ ਕੱਢੇ ਕਬੂਤਰ ਨੇ ਇਹਨੇ। ਤੇ ਆਹ ਲਓ ਜੀ, ਆਹ ਕਬੂਤਰ ਨੇ ਬਾਈ ਦੇ, ਸ਼ੌਂਕ ਕਰੀ ਜਾਓ ਤੁਸੀਂ। ਛੋਟੀ ਜਿਹੀ ਵੀਡੀਓ ਆ ਤੇ ਛੋਟਾ ਜਿਹਾ ਹੀ ਸ਼ੌਂਕ ਆ ਤੇ ਛੋਟੀ ਜਿਹੀ ਵੀਡੀਓ ਬਣਾਈ ਆਪਾਂ ਬਾਈ ਤੇ ਤੁਹਾਨੂੰ ਦਿਖਾਉਣ ਵਾਸਤੇ, ਕਿਉਂਕਿ ਆਪਾਂ ਵੀਡੀਓ ਜ਼ਿਆਦਾਤਰ ਅਪਲੋਡ ਨਹੀਂ ਕਰਦੇ, ਆਪਾਂ ਜ਼ਿਆਦਾਤਰ ਸ਼ੋਰਟ ਵੀਡੀਓ ਹੀ ਪਾਉਂਦੇ ਹਾਂ। ਤੇ ਹੌਲੀ ਹੌਲੀ ਆਪਾਂ ਵੀਡੀਓ ਪਾਉਣੀ ਸ਼ੁਰੂ ਕਰਿਆ ਕਰਾਂਗੇ। ਤੇ ਆਹ ਲਓ ਜੀ, ਆਹ ਵੀਡੀਓ ਦੇਖ ਲਓ। ਤੇ ਆਹ ਲਓ, ਆਹ ਬਾਈ ਦੇ ਕਬੂਤਰ ਰੱਖੇ ਨੇ ਬਾਈ। ਇਹ ਬਾਈ ਦਾ ਨਾਮ ਹੈ ਬੂਟਾ ਬਾਈ। ਇਹ ਬਾਈ ਲੁਧਿਆਣਾ ਸੁਭਾਸ਼ ਨਗਰ ਬਾਈ ਰਹਿੰਦਾ ਆ। ਤੇ ਛੋਟਾ ਜਿਹਾ ਹੀ ਸ਼ੌਂਕ ਆ ਬਾਈ ਦਾ। ਥੋੜ੍ਹੇ ਜਿਹੇ ਕਬੂਤਰ ਨੇ ਬਾਈ ਦੇ ਕੋਲ ਤੇ ਸਾਫ਼ ਸੁਥਰੇ ਕਬੂਤਰ ਨੇ, ਐਨ ਵਧੀਆ ਕਬੂਤਰ ਨੇ ਤੇ ਬਹੁਤ ਹੀ ਸ਼ਾਨਦਾਰ ਕਬੂਤਰ ਰੱਖੇ ਨੇ ਬਾਈ ਨੇ। ਜਿੰਨੇ ਵੀ ਰੱਖੇ ਨੇ ਸਾਰੇ ਆਪਾਂ ਨੂੰ ਕਬੂਤਰ ਸ਼ਾਨਦਾਰ ਲੱਗੇ ਨੇ। ਤੇ ਆਹ ਲਓ ਜੀ, ਆਹ ਕਬੂਤਰ ਆਪਾਂ ਨੂੰ ਜਿਹੜਾ ਬਾਹਲਾ ਹੀ ਸ਼ਾਨਦਾਰ ਕਬੂਤਰ ਰੱਖਿਆ ਸੀ, ਆ ਸਾਹਮਣੇ ਬੈਠਾ ਬਾਈ, ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ। ਉਹ ਕਬੂਤਰ ਸਾਹਮਣੇ ਆ, ਉਹ ਸਾਹਮਣੇ ਖੜਾ ਜਿਹੜਾ। ਆਹ ਕਬੂਤਰ ਆਪਾਂ ਨੂੰ ਬੜਾ ਹੀ ਸ਼ਾਨਦਾਰ ਕਬੂਤਰ ਰੱਖਿਆ ਬਾਈ ਦਾ, ਬਹੁਤ ਸ਼ਾਨਦਾਰ ਕਬੂਤਰ। ਬਾਈ ਕੋਈ ਇੱਕੋ ਨਸਲ ਦੇ ਪੰਜ ਛੇ ਕਬੂਤਰ ਨੇ ਬਾਈ, ਇੱਕੋ ਜੋੜੇ ਦੇ, ਯਾਨੀ ਕਿ ਮੋਜੇ ਕਬੂਤਰ ਨੇ, ਲਾਖੇ ਲਾਖੇ ਬਾਹਲੇ ਸੋਹਣੇ ਕਬੂਤਰ ਨੇ। ਤੇ ਆਹ ਲਓ ਜੀ, ਇੱਕ ਵਾਰ ਤੁਹਾਨੂੰ ਆਪਾਂ ਫੇਰ ਉੱਪਰ ਦਿਖਾ ਦਈਏ, ਸਾਰਾ ਵਿਊ ਦਿਖਾ ਦਈਏ। ਲੋ ਜੀ, ਆਹ ਕਬੂਤਰਾਂ ਦਾ ਆਹ ਕਬੂਤਰਾਂ ਦਾ ਸ਼ੌਂਕ ਕਰ ਲਓ ਇੱਕ ਵਾਰੀ ਫੇਰ। ਤੇ ਵੀਡੀਓ ਜਿੱਦਾਂ ਆਪਾਂ ਵੀਡੀਓ ਛੋਟੀ ਜਿਹੀ ਬਣਾਈ ਆ ਤੇ ਸ਼ੌਂਕ ਕਰ ਲਓ ਕਬੂਤਰਾਂ ਦਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।